ਓਕੇ ਬੇਟਾ, ਅੱਜ ਆਪਾਂ ਸਟੋਰੀ ਰੀਡ ਆਊਟ ਕਰਾਂਗੇ। ਕਰਤਾਰ ਸਿੰਘ ਦੁੱਗਲ ਦੀ ਇੱਕ ਬਹੁਤ ਮਸ਼ਹੂਰ ਕਹਾਣੀ ਹੈ, ਤਾਂ ਕਿ ਦਰਦ ਨਾ ਆਇਆ। ਇਸ ਨੂੰ ਤੁਕ ਨੂੰ ਸੁਣਦਿਆਂ ਹੋਇਆਂ ਹੀ ਆਪਣੇ ਦਿਮਾਗ ਵਿੱਚ ਜਿਹੜਾ ਹੈਗਾ ਗੁਰੂ ਨਾਨਕ ਦੇਵ ਦੀ ਬਾਣੀ ਯਾਦ ਆ ਜਾਂਦੀ ਆ, ਜਿਸ ਵਿੱਚ ਗੁਰੂ ਨਾਨਕ ਦੇਵ ਜੀ ਨੇ ਮਤਲਬ ਕਿ ਪਰਮਾਤਮਾ ਨੂੰ ਉਲਾਮਾ ਦਿੰਦੇ ਹੋਏ ਕਿਹਾ ਸੀ ਕਿ ਬਾਬਰ ਇੰਨਾ ਅੱਤਿਆਚਾਰ ਕਰ ਰਿਹਾ ਤਾਂ ਤੂੰ ਕਿਉਂ ਨਹੀਂ ਕੁਛ ਕਰਦਾ ਪਿਆ। ਇਸੇ ਤਰ੍ਹਾਂ ਸੇਮ ਜਿਹੜੀ ਸਿਚੁਏਸ਼ਨ ਆ, ਉਹ ਕਰਤਾਰ ਸਿੰਘ ਦੁੱਗਲ ਨਾਲ ਵਾਪਰਦੀ ਆ। ਹੈ ਉਹ ਪਾਕਿਸਤਾਨ ਦਾ ਜੰਮਪਲ ਹੈ, ਪਰ ਜਦੋਂ ਮਤਲਬ ਕਿ ਅੰਮ੍ਰਿਤਸਰ ਵਿੱਚ ਆਪਣੇ ਕਿਸੇ ਦੋਸਤ ਨੂੰ ਮਿਲਣ ਆਉਂਦਾ ਹੈਗਾ ਵਾ, ਤਾਂ ਇੱਕ ਕਤਲ ਤਾਂ ਉਹ ਸ਼ਰੇਆਮ ਆਪਣੀ ਅੱਖਾਂ ਰਾਹੀਂ ਵੇਖਦਾ, ਦੂਜਾ ਵੀ ਹੋਰ ਕਾਫੀ ਵੇਖਦਾ ਕਿ ਕਤਲ ਆਮ ਹੋ ਰਹੇ ਆ। ਅਤੇ ਘਰ ਜਦੋਂ ਉਹਦੇ ਜਾਂਦਾ, ਉੱਥੇ ਵੇਖਦਾ ਕਿ ਰਾਤ ਦਿਨ ਹੀ ਉਸਦੇ ਘਰ ਵਿੱਚ ਪਾਠ ਚੱਲਦਾ ਰਹਿੰਦਾ ਹੈ, ਗੁਰੂਆਂ ਦੀ ਫੋਟੋਆਂ ਲੱਗੀਆਂ ਹੋਈਆਂ ਹੈ, ਸਾਹਮਣੇ ਹਰਿਮੰਦਰ ਸਾਹਿਬ ਦੀ ਜਿਹੜੀ ਹੈਗੀ ਝਲਕ ਦਿਖਾਈ ਦਿੰਦੀ ਹੈਗੀ ਆ, ਜਿਹੜੀ ਉੱਥੋਂ ਦੀ ਗੁਰਬਾਣੀ ਦੀ ਆਵਾਜ਼ ਮੱਧਮ ਮੱਧਮ ਸੁਣਾਈ ਦਿੰਦੀ ਹੈਗੀ ਆ। ਜਦੋਂ ਇੱਕ ਪਾਸੇ ਇੰਨਾ ਗੁਰੂ ਦਾ ਵਰਤਾਰਾ ਚੱਲ ਰਿਹਾ ਹੈ, ਪਰਮਾਤਮਾ ਦੀ ਰੂਹਾਨੀਅਤ ਆਵਾਜ਼ ਆ ਰਹੀ ਹੈਗੀ ਆ, ਤਾਂ ਦੂਜੇ ਪਾਸੇ ਇੰਨਾ ਕਤਲੇਆਮ ਕਿਵੇਂ ਹੋ ਸਕਦਾ ਹੈਗਾ ਵਾ? ਕਿਉਂ ਨਹੀਂ ਮਤਲਬ ਵੀ ਹੋਇਆ ਕਿ ਹਾਂ ਕਿ ਇਸ ਕਤਲੇਆਮ ਨੂੰ ਰੋਕਿਆ ਗਿਆ? ਲੋਕਾਂ ਨੇ ਕਿਉਂ ਨਾ ਸ਼ਰਮ ਮਹਿਸੂਸ ਕੀਤੀ ਕਿ ਹਾਂ ਵੀ ਇੱਕ ਪਾਸੇ ਸਾਡੇ ਗੁਰੂ ਦੀ ਨਗਰੀ ਆ, ਤਾਂ ਉਸੇ ਗੁਰੂ ਦੀ ਨਗਰੀ ਵਿੱਚ ਅਸੀਂ ਕਿਸ ਤਰ੍ਹਾਂ ਇਨਸਾਨ ਤੋਂ ਹੈਵਾਨ ਬਣ ਕੇ ਇੱਕ ਦੂਜੇ ਦਾ ਕਤਲ ਕਰ ਰਹੇ ਹਾਂ। ਇਸ ਕਰਕੇ ਉਹਨੇ ਆਪਣੀ ਸਟੋਰੀ ਨੂੰ ਟਾਈਟਲ ਦਿੱਤਾ ਹੈਗਾ ਵਾ, ਤੈ ਕੇ ਦਰਦ ਨਾ ਆਇਆ। ਕਹਿੰਦਾ, ਤੈ ਕੇ ਦਰਦ ਨਾ ਆਇਆ ਕਹਾਣੀ ਕਰਤਾਰ ਸਿੰਘ ਦੁੱਗਲ ਦੀ ਰਚਨਾ ਹੈ। ਇਸ ਦਾ ਵਿਸ਼ਾ 1947 ਵਿੱਚ ਦੇਸ਼ ਵੰਡ ਸਮੇਂ ਹੋਏ ਫਿਰਕੂ ਫਸਾਦਾਂ ਕਾਰਨ ਅੰਮ੍ਰਿਤਸਰ ਵਿੱਚ ਹੋਈ ਤਬਾਹੀ, ਸਾੜ ਫੂਕ ਤੇ ਕਤਲੇਆਮ ਹੈ, ਜਿਸ ਨੂੰ ਦੇਖ ਕੇ ਕੰਬ ਉੱਠੀ ਕਹਾਣੀਕਾਰ ਦੀ ਆਤਮਾ ਦਾ। ਅੰਮ੍ਰਿਤਸਰ ਵਿੱਚ ਸਥਿਤ ਗੁਰੂ ਘਰ ਨੂੰ ਇਸ ਪ੍ਰਕਾਰ ਉਲਾਂਭਾ ਪੇਸ਼ ਕਰਦੀ ਹੈ, ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਅਹਿਮਦਾਬਾਦ ਵਿੱਚ ਬਾਬਰ ਦੇ ਜ਼ੁਲਮਾਂ ਨੂੰ ਦੇਖ ਕੇ ਰੱਬ ਨੂੰ ਉਲਾਂਭਾ ਦਿੱਤਾ ਸੀ ਤੇ ਕਿਹਾ ਸੀ, ਐਤੀ ਮਾਰ ਪਈ ਕੁਰਲਾਣੇ, ਤੈ ਕੇ ਦਰਦ ਨਾ ਆਇਆ। ਕਹਾਣੀ ਵਿੱਚ ਆਪਾਂ ਵੇਖਦੇ ਹਾਂ ਕਿ 1947 ਈਸਵੀ ਵਿੱਚ ਮੁਸਲਮਾਨਾਂ ਦੇ ਉਜੜਨ ਮਗਰੋਂ ਕਹਾਣੀਕਾਰ ਅੰਮ੍ਰਿਤਸਰ ਦੀਆਂ ਭੀੜੀਆਂ ਗਲੀਆਂ 'ਚ ਘੁੰਮ ਰਿਹਾ ਸੀ, ਜਿਨ੍ਹਾਂ ਨੂੰ ਸਾੜ-ਸਾੜ ਕੇ ਲੋਕਾਂ ਨੇ ਖੁੱਲ੍ਹਾ ਕਰ ਦਿੱਤਾ ਸੀ ਕਿ ਉੱਥੇ ਵੀ ਬਹੁਤ ਸਾਰੀ ਤਬਾਹੀ ਮਚੀ ਹੋਈ ਸੀ, ਵੀ ਅੱਗ, ਕਈਆਂ ਨੇ ਅੱਗਾਂ ਲਾ ਦਿੱਤੀਆਂ, ਕਈਆਂ ਨੇ ਕਤਲੇਆਮ ਕਰਨਾ ਸ਼ੁਰੂ ਕਰ ਦਿੱਤਾ। ਅਤੇ ਗਲੀਆਂ ਵੈਸੇ ਜੇ ਵੇਖਿਆ ਜਾਵੇ, ਤੁਸੀਂ ਵੀ ਕਦੇ ਨਾ ਕਦੇ ਵਿਜ਼ਿਟ ਕੀਤਾ ਹੋਏਗਾ, ਗਲੀਆਂ ਬਹੁਤ ਟਾਈਟ ਸੌੜੀਆਂ ਨੇ। ਅਤੇ ਉਹਨੇ ਇੱਕ ਹਿਸਾਬ ਨਾਲ ਵਿਅੰਗ ਕੀਤਾ ਹੈਗਾ ਵਾ, ਠੀਕ ਆ ਨਾ, ਕਿ ਸਾੜ-ਸਾੜ ਕੇ ਲੋਕਾਂ ਨੇ ਖੁੱਲ੍ਹਾ ਕਰ ਦਿੱਤਾ ਸੀ, ਉਹ ਚਿੱਕੜ ਨਾਲ ਭਰੀਆਂ ਹੋਈਆਂ ਸਨ। ਉਹ 1947 ਦੀ ਗੱਲ ਕਰ ਰਿਹਾ ਹੈ, ਠੀਕ ਆ, ਅੱਜ ਤੋਂ 70-75 ਸਾਲਾਂ ਦੀ ਪਹਿਲਾਂ ਦੀ ਗੱਲ। ਇੱਕ ਚੌਂਕ ਵਿੱਚ ਪੁੱਜਾ ਜਿੱਥੇ ਚਾਰੇ ਪਾਸੇ ਢੱਠੇ ਹੋਏ ਮਕਾਨ ਸਨ। ਅਜਿਹੀ ਸਥਿਤੀ ਵਿੱਚ ਉਸ ਦੀ ਤੋਂ ਗਲੀ ਮੁਹੱਲੇ ਪਛਾਣੇ ਨਹੀਂ ਜਾ ਰਹੇ। ਉਸਨੇ ਕਿਸੇ ਕੋਲ ਲੰਘਣ ਵਾਲੇ ਤੋਂ ਪੁੱਛਿਆ ਕਿ ਕੀ ਇਹ ਕਟੜਾ ਜੈਮਲ ਸਿੰਘ ਹੈ? ਤੁਹਾਨੂੰ ਪਤਾ ਕਟੜਾ ਜੈਮਲ ਸਿੰਘ ਜਿਹੜਾ ਬਾਜ਼ਾਰ ਆ, ਉਹ ਗੁਰਦੁਆਰੇ ਦੇ ਲਾਗੇ ਹੀ ਪੈ ਜਾਂਦਾ ਹੈਗਾ, 5-7 ਮਿੰਟਾਂ ਦਾ ਰਸਤਾ ਪੈ ਕੇ।
ਉਸਨੇ ਹਾਂ ਵਿੱਚ ਉੱਤਰ ਦਿੱਤਾ। ਫਿਰ ਉਸਨੇ ਕਿਸੇ ਤੋਂ ਰਾਮਗਲੀ ਬਾਰੇ ਪੁੱਛਿਆ ਤਾਂ ਉਹ ਕਹਿਣ ਲੱਗਾ ਕਿ ਉਹ ਉੱਥੇ ਕਿਤੇ ਲੱਭ ਲਵੇ। ਕਹਾਣੀਕਾਰ ਮਲਬੇ ਬਣੇ ਮਕਾਨਾਂ ਬਾਰੇ ਸੋਚ ਰਿਹਾ ਸੀ, ਕਿਉਂਕਿ ਕਤਲੇਆਮ ਹੋ ਚੁੱਕਾ ਸੀ, ਠੀਕ ਹੈ ਨਾ? ਕਈ ਦੇ ਘਰ ਢਾਹ ਦਿੱਤੇ, ਕਈ ਨੂੰ ਕਤਲ ਕਰ ਦਿੱਤਾ ਜਾਂ ਕੁਛ ਵੀ ਇਸ ਤਰ੍ਹਾਂ। ਅਤੇ ਕਿ ਇਹਨਾਂ ਦੀ ਬੁਨਿਆਦ ਰੱਖਣ ਸਮੇਂ ਕਲਮਾਂ ਪੜ੍ਹੀਆਂ ਗਈਆਂ ਹੋਣਗੀਆਂ, ਯਾਨੀ ਕਿ ਉਹਦੇ ਮਨ 'ਚ ਤਰਾਸਦੀ ਜਾਪ ਰਹੀ ਆ ਕਿ ਜਦੋਂ ਆਪਾਂ ਮਕਾਨ ਬਣਾਉਂਦੇ ਹਾਂ, ਬੜੀਆਂ ਰੀਝਾਂ ਹੁੰਦੀਆਂ, ਕੋਈ ਜੇ ਸਿੱਖ ਆ ਪਾਠ ਕਰਾਉਂਦਾ ਹੈ, ਹਿੰਦੂ ਆਪਣੇ ਹਿਸਾਬ ਨਾਲ ਜੱਗ ਕਰਾਉਂਦਾ ਹੈ, ਮੁਸਲਮਾਨ ਕਲਮਾ ਪੜ੍ਹਦਾ ਹੈ ਕਿ ਮੇਰਾ ਘਰ ਰਹਿੰਦੀ ਪੀੜ੍ਹੀਆਂ ਤੱਕ ਵਸਦਾ ਰਹੇਗਾ, ਹੈ ਨਾ? ਇਸ ਹਿਸਾਬ ਨਾਲ ਉਹਨੇ ਮਤਲਬ ਇਹ ਚੀਜ਼ ਨੂੰ ਵੇਖਿਆ ਕਿ ਅੱਜ ਉਹੀ ਮਕਾਨ ਕਿਵੇਂ ਢਹਿ ਢੇਰੀ ਹੋਏ ਨੇ। ਕਹਿੰਦਾ ਇਹਨਾਂ ਦੀ ਬੁਨਿਆਦ ਰੱਖਣ ਸਮੇਂ, ਨੀਂਹ ਰੱਖਣ ਸਮੇਂ ਕਲਮਾਂ ਪੜ੍ਹੀਆਂ ਗਈਆਂ ਹੋਣਗੀਆਂ, ਜਿਵੇਂ ਮੁਸਲਮਾਨ ਕਲਮਾ ਪੜ੍ਹਦੇ ਆ, ਪਾਠ ਕਰਦੇ ਆਪਣਾ, ਮਹੂਰਤ ਨਿਕਲੇ ਹੋਣਗੇ, ਜਿਵੇਂ ਹਿੰਦੂ ਮਹੂਰਤ ਕੱਢਦੇ ਆ, ਅਰਦਾਸਾਂ ਕੀਤੀਆਂ ਹੋਣਗੀਆਂ। ਇੰਨੇ ਨੂੰ ਕਹਾਣੀਕਾਰ ਨੇ ਇੱਕ ਹਿੰਦੂ ਨੌਜਵਾਨ ਨੂੰ ਇੱਕ ਦੁੱਧ ਚਿੱਟੀ ਦਾੜ੍ਹੀ ਵਾਲੇ ਸਿੱਖ ਬਜ਼ੁਰਗ ਨਾਲ ਗੱਲਾਂ ਕਰਦਿਆਂ ਸੁਣਿਆ। ਇਹਨਾਂ ਦੋਵਾਂ ਦੀ ਵਾਰਤਾਲਾਪ ਵਿੱਚ ਉਹ ਜਿਹੜੀ ਹੈਗੀ ਆ 1947 ਦੇ ਦ੍ਰਿਸ਼ ਨੂੰ ਪੇਸ਼ ਕਰਨਾ ਚਾਹ ਰਿਹਾ ਹੈ ਕਿ ਕਿਸ ਤਰ੍ਹਾਂ ਹਿੰਦੂ ਸਿੱਖ ਜਿਹੜੇ ਹੈਗੇ ਆ ਮੁਸਲਮਾਨਾਂ ਦੇ ਅਤੇ ਮੁਸਲਮਾਨ ਜਿਹੜੇ ਹੈਗੇ ਹਿੰਦੂ ਸਿੱਖਾਂ ਦੇ ਜਿਹੜੇ ਹੈਗੇ ਆ ਵੀ ਉਹ ਵੈਰੀ ਬਣ ਗਏ ਸੀ, ਭਾਵੇਂ ਕਿ ਉਹਨਾਂ ਦਾ ਕਸੂਰ ਨਹੀਂ, ਹੋਰ ਕਿਸੇ ਨੇ ਮਾਰਿਆ ਹੋਏਗਾ, ਠੀਕ ਹੈ, ਪਰ ਉਹ ਆਪਣਾ ਬਦਲਾ ਜੋ ਵੀ ਸਾਹਮਣੇ ਉਹਨਾਂ ਦੇ ਆਪੋਜ਼ਿਟ ਦਿਖਾਈ ਦਿੰਦਾ ਸੀ ਧਰਮ ਵਾਲਾ, ਉਹਨੂੰ ਮਾਰ ਕੇ ਆਪਣੀ ਭੜਾਸ ਕੱਢ ਰਹੇ ਸੀ। ਇੰਨੇ ਨੂੰ ਕਹਾਣੀਕਾਰ ਨੇ ਇੱਕ ਹਿੰਦੂ ਨੌਜਵਾਨ ਨੂੰ ਇੱਕ ਦੁੱਧ ਚਿੱਟੀ ਦਾੜ੍ਹੀ ਵਾਲੇ ਸਿੱਖ ਬਜ਼ੁਰਗ ਨਾਲ ਗੱਲਾਂ ਕਰਦੇ ਸੁਣਿਆ, ਜੋ ਕਹਿ ਰਿਹਾ ਸੀ, ਬੜੇ ਫਖਰ ਨਾਲ ਕਹਿ ਰਿਹਾ ਸੀ ਕਿ ਉਹਨਾਂ ਇਹ ਸਾਰਾ ਕਟੜਾ ਵੇਖਦਿਆਂ ਵੇਖਦੇ ਬੰਬਾਂ ਨਾਲ ਉਡਾ ਦਿੱਤਾ। ਬੜੇ ਪ੍ਰਾਊਡ ਫੀਲ ਕਰ ਰਿਹਾ ਸੀ ਇਹ ਚੀਜ਼ ਨੂੰ ਕਹਿ ਕੇ। ਉਹ ਕਹਿੰਦਾ ਸੀ ਕਿ ਜੇਕਰ ਲਾਹੌਰ ਵਾਲੇ ਲਾਲੇ ਤੇ ਬਾਬੂ ਉਹਨਾਂ ਦੀ ਮਦਦ ਕਰਦੇ ਤਾਂ ਉਹਨਾਂ ਉੱਥੇ ਵੀ ਤਬਾਹੇ ਲਾ ਛੱਡਣੇ ਸਨ, ਕਿਉਂਕਿ ਜਿਹੜੇ ਲਾਹੌਰ ਵਿੱਚ ਹੀ ਸੁਣਿਆ ਜਾਂਦਾ ਸੀ ਕਿ ਉੱਥੇ ਬੰਬ ਵਗੈਰਾ ਬਣਦੇ ਸਨ, ਚਾਕੂ ਛੁਰੀਆਂ ਵਗੈਰਾ ਤੇਜ਼ ਕੀਤੇ ਜਾਂਦੇ, ਭੱਠੀਆਂ ਤਪਦੀਆਂ ਸੀ ਕਿ ਉੱਥੇ ਮਤਲਬ ਵੀ ਹਥਿਆਰ ਵਗੈਰਾ ਬਣਾਏ ਜਾਂਦੇ ਸਨ, ਕਿਉਂਕਿ ਅੰਮ੍ਰਿਤਸਰ ਅਤੇ ਲਾਹੌਰ ਬਿਲਕੁਲ ਨੇੜੇ ਨੇੜੇ ਆ। ਕਹਿੰਦਾ ਬਾਬੂ ਉਹਨਾਂ ਦੀ ਮਦਦ ਕਰਦੇ ਤਾਂ ਉਹਨਾਂ ਦੇ ਉੱਥੇ ਤਬਾਹੇ ਲਾ ਛੱਡਣੇ ਸਨ। ਉਹ ਕਹਿ ਰਿਹਾ ਸੀ ਕਿ ਉਹਨਾਂ ਨੇ ਉੱਥੇ ਮੁਸਲਮਾਨ ਪੁਲਿਸ ਦੇ ਹਟਦਿਆਂ ਦੀ 36 ਘੰਟਿਆਂ ਵਿੱਚ ਮੁਸਲਮਾਨਾਂ ਦਾ ਬਿਲਕੁਲ ਸਫਾਇਆ ਕਰ ਦਿੱਤਾ। ਸ਼ਰੀਫਪੁਰ ਵਿੱਚ, ਯਾਨੀ ਕਿ ਪਾਕਿਸਤਾਨ ਜਿਹੜਾ ਹੁਣ ਲਾਹੌਰ ਵਿੱਚ ਚਲਾ ਗਿਆ ਹੈ, ਸ਼ਰੀਫਪੁਰ ਵਿੱਚ ਲੋਕ ਆਪਣੇ ਘਰਾਂ ਦੀਆਂ ਕੰਧਾਂ ਪਾੜ ਕੇ ਪਿਛਲੇ ਪਾਸੇ ਦੌੜ ਗਏ। ਯਾਨੀ ਕਿ ਆਪਣੀ ਉਹ ਬੜੀ ਦਿਖਾ ਰਿਹਾ ਹੈ ਕਿ ਹਾਂ ਵੀ ਮੈਂ ਮੁਸਲਮਾਨਾਂ ਨੂੰ ਮਾਰ ਕੇ ਬਹੁਤ ਵਧੀਆ ਕੰਮ ਕੀਤਾ ਹੈ। ਯਾਨੀ ਕਿ ਮਾਰਨਾ ਤੇ ਬੇਕਸੂਰ ਨੂੰ ਕਿਸੇ ਹਾਲਤ ਵਿੱਚ ਸਹੀ ਨਹੀਂ ਸੀ, ਇੱਕ ਜਾਂਗਲੀਪੁਣਾ, ਵਹਿਸ਼ੀਪੁਣਾ ਸੀ ਇਹ ਚੀਜ਼ਾਂ। ਕਹਾਣੀਕਾਰ ਨੂੰ ਯਾਦ ਆਇਆ ਕਿ ਉਸਨੇ ਇੱਕ ਵਾਰੀ ਅਖਬਾਰ ਵਿੱਚ ਪੜ੍ਹਿਆ ਸੀ ਕਿ ਸ਼ਰੀਫਪੁਰ ਦੇ ਮੁਸਲਮਾਨਾਂ ਨੇ ਮੁਸਲਮਾਨਾਂ ਤੋਂ ਮੜ੍ਹਦੀਆਂ ਹਿੰਦੂਆਂ ਦੀ ਇੱਕ ਟੋਲੀ ਨੂੰ ਬੜੀ ਬੇਦਰਦੀ ਨਾਲ ਮਾਰ ਦਿੱਤਾ ਸੀ। ਵੀ ਐਕਚੁਅਲੀ ਉੱਥੋਂ ਦੇ ਮੁਸਲਮਾਨਾਂ ਨੇ ਹਿੰਦੂਆਂ ਦਾ ਕਤਲ ਕੀਤਾ ਸੀ ਅਤੇ ਉਹਦਾ ਬਦਲਾ ਲੈਣ ਲਈ ਉਹਨਾਂ ਨੇ ਇਹ ਚੀਜ਼ ਕੀਤਾ, ਹਿੰਦੂਆਂ ਨੇ ਇਹ ਚੀਜ਼ ਕੀਤੀ ਕਿ ਉਹਨਾਂ ਨੂੰ ਵੀ ਮਾਰ ਦਿੱਤਾ। ਤਾਂ ਹੋ ਸਕਦਾ ਜਿਨ੍ਹਾਂ ਨੇ ਮੁਸਲਮਾਨਾਂ ਮਾਰਿਆ ਉਹ ਹੋਰ ਕੋਈ ਹੋਣ, ਠੀਕ ਹੈ।
ਉਸ ਨੂੰ ਇਹ ਪਤਾ ਲੱਗਾ ਕਿ ਸ਼ਰੀਫਪੁਰ ਦੇ ਮੁਸਲਮਾਨਾਂ ਦਾ ਹਰ ਘਰ ਵਿੱਚ ਭੱਠੀ ਲੱਗੀ ਹੋਈ ਆ, ਉੱਥੇ ਪੰਜਾਬ ਭਰ ਲਈ ਛੁਰੇ ਤੇ ਨੇਜੇ ਬਣ ਰਹੇ ਆ। ਉੱਥੇ ਦੇ ਮੁਸਲਮਾਨ ਬੜੇ ਨਿਡਰ ਤੇ ਬੇਰਹਿਮ ਸਨ। ਉਹ ਨੌਜਵਾਨ ਸਿੱਖ ਬਜ਼ੁਰਗ ਨੂੰ ਦੱਸ ਰਿਹਾ ਸੀ ਕਿ ਕਿਸ ਤਰ੍ਹਾਂ ਉਹਨਾਂ ਮੁਸਲਮਾਨਾਂ ਨੂੰ ਮੂਲੀਆਂ ਗਾਜਰਾਂ ਵਾਂਗ ਵੱਢਿਆ ਤੇ ਕੱਟਿਆ, ਮੋਟਰਾਂ ਤੇ ਟਾਂਗਿਆਂ 'ਚ ਸਵਾਰ ਹੋਏ ਲੋਕਾਂ ਨੂੰ ਮਾਰਿਆ, ਡੰਗਰ ਲਵਾਰਸ ਫਿਰ ਰਹੇ ਸਨ, ਸਾਈਕਲ, ਕੱਪੜੇ ਸਿਉਣ ਵਾਲੀਆਂ ਮਸ਼ੀਨਾਂ ਤੇ ਬਿਜਲੀ ਦੇ ਪੱਖੇ ਟਕੇ ਟਕੇ ਨੂੰ ਵਿਕ ਰਹੇ ਸਨ। ਚਾਰੇ ਪਾਸੇ ਲੁੱਟ ਮਾਰ ਪਈ ਹੋਈ ਸੀ ਵੀ ਜਦੋਂ ਉਹਨਾਂ ਨੂੰ ਘਰਦਿਆਂ ਨੂੰ ਮਾਰ ਮੂਰ ਦਿੱਤਾ ਜਾਂਦਾ ਸੀ ਤਾਂ ਉਹਨਾਂ ਦਾ ਜਿਹੜਾ ਸਮਾਨ ਲੁੱਟਾਂ ਖੋਹਾਂ ਲੁੱਟ ਖੋਹ ਲਿਆ ਜਾਂਦਾ ਸੀ। ਕਹਾਣੀਕਾਰ ਨੂੰ ਬਜ਼ੁਰਗ ਦੇ ਅੱਥਰੂ ਦਿਖਾਈ ਦਿੱਤੇ। ਉਸ ਨੂੰ ਉਹ ਇਹ ਕਹਿੰਦਾ ਜਾਪਿਆ ਕਿ ਪਾਕਿਸਤਾਨ ਵਿੱਚ ਐਨ ਇਸ ਤਰ੍ਹਾਂ ਹੀ ਉਸ ਦੇ ਨਾਲ ਹੋਇਆ, ਉੱਥੇ ਉਹਨਾਂ ਦਾ ਸਭ ਕੁਝ ਲੁੱਟਿਆ ਪੁੱਟਿਆ ਤੇ ਰੋਲਿਆ ਗਿਆ। ਕਿਉਂਕਿ ਜਿਹੜਾ ਬਜ਼ੁਰਗ ਸੀ, ਉਹ ਐਕਚੁਅਲੀ ਪਾਕਿਸਤਾਨ ਤੋਂ ਉੱਜੜ ਕੇ ਅੰਮ੍ਰਿਤਸਰ ਵੱਲ ਆਇਆ ਸੀ, ਹੈ ਨਾ। ਜਿਸ ਤਰ੍ਹਾਂ ਉਹ ਬੜੇ ਫਖਰ ਨਾਲ ਦੱਸ ਰਿਹਾ ਕਿ ਮੈਂ ਮੁਸਲਮਾਨਾਂ ਨੂੰ ਮਾਰਿਆ, ਇੱਦਾਂ ਹੀ ਉਹ ਆਪਣਾ ਰਿਅਲਾਈਜ਼ ਕਰ ਰਿਹਾ ਸੀ ਕਿ ਮੇਰੇ ਨਾਲ ਵੀ, ਸਾਡੇ ਪਰਿਵਾਰਾਂ, ਸਾਡੇ ਭਾਈਚਾਰਾ ਪੰਜਾਬੀਆਂ ਨਾਲ ਵੀ ਇਸੇ ਤਰ੍ਹਾਂ ਹੀ ਉੱਥੇ ਹੋਇਆ ਕਿ ਤੇਰੇ ਵਰਗੇ ਸਿਰਫਿਰਿਆਂ ਨੇ ਸਾਨੂੰ ਜਿਹੜਾ ਹੈਗਾ ਘਰੋਂ ਉਜਾੜ ਦਿੱਤਾ, ਹੈ ਨਾ। ਲੇਖਕ ਇਹ ਚੀਜ਼ ਜਿਹੜੀ ਹੈਗੀ ਆ, ਜਿਹੜਾ ਕਹਾਣੀਕਾਰ ਰਿਅਲਾਈਜ਼ ਕਰ ਰਿਹਾ ਤੇ ਇਸ ਚੀਜ਼ ਰਾਹੀਂ ਦਰਸਾ ਰਿਹਾ ਹੈਗਾ ਕਿ ਬੇਗੁਨਾਹਾਂ ਨੂੰ ਮਾਰ ਕੇ ਤੁਸੀਂ ਕੋਈ ਵੱਡਾ ਬਦਲਾ ਨਹੀਂ ਲੈ ਲੈਂਦੇ ਹੈਗੇ, ਠੀਕ ਹੈ। ਇਹ ਬਿਲਕੁਲ ਹੀ ਇੱਕ ਵਹਿਸ਼ੀਪੁਣਾ ਹੈ, ਇੱਕ ਕਹਿ ਲਓ ਕਿ ਜਾਨਵਰ ਵਾਲੀ ਪ੍ਰਵਿਰਤੀ ਆ। ਲੇਖਕ ਉੱਥੇ ਚੁੱਪ ਚਪੀਤਾ ਅੱਗੇ ਨਿਕਲ ਗਿਆ। ਇੱਕ ਥਾਂ ਕਹਾਣੀਕਾਰ ਨੇ ਇੱਕ ਦੁਕਾਨ ਅੱਗੇ ਭੀੜ ਇਕੱਠੀ ਹੁੰਦੀ ਦੇਖੀ। ਇੱਕ ਸ਼ਰਨਾਰਥੀ ਨੇ ਕਿਸੇ ਸ਼ਰਨਾਰਥੀ ਦੁਕਾਨਦਾਰ ਨੂੰ ਵੱਢ ਦਿੱਤਾ ਸੀ। ਇਹ ਝਗੜਾ ਅਲਾਟਮੈਂਟ ਦਾ ਸੀ, ਯਾਨੀ ਕਿ ਸ਼ਰਨਾਰਥੀ ਜਿਹੜੇ ਪਾਕਿਸਤਾਨ ਤੋਂ ਉੱਜੜ ਕੇ ਆਏ ਹੋਣਗੇ, ਠੀਕ ਹੈ। ਤਾਂ ਉਹਨਾਂ ਸੋਚਿਆ ਕਿ ਇਹ ਮਤਲਬ ਇੱਕ ਸ਼ਰਨਾਰਥੀ ਨੇ ਕਿਹਾ, ਇਹ ਸਰਕਾਰ ਨੇ ਅਲਾਟਮੈਂਟ ਮੈਨੂੰ ਦਿੱਤਾ। ਤੁਹਾਨੂੰ ਪਤਾ ਹੋਣਾ ਹੈ ਕਿ ਜਿਹੜੇ ਪਾਕਿਸਤਾਨ ਤੋਂ ਉੱਜੜ ਕੇ ਆਏ ਸੀ, ਸਰਕਾਰ ਨੇ ਉਹਨਾਂ ਦੀ ਜ਼ਮੀਨ ਦੀ ਥਾਂ 'ਤੇ ਇੱਧਰ ਜ਼ਮੀਨਾਂ ਥੋੜ੍ਹੀਆਂ ਅਲਾਟ ਕੀਤੀਆਂ ਸੀ, ਹੈ ਨਾ। ਤਾਂ ਜਿਹੜੇ ਇੱਧਰੋਂ ਉੱਜੜ ਕੇ ਗਏ ਸੀ ਪੰਜਾਬ 'ਚੋਂ, ਉਹਨਾਂ ਨੂੰ ਪਾਕਿਸਤਾਨ ਵਿੱਚ ਦਿੱਤੀਆਂ ਗਈਆਂ ਸੀ। ਤਾਂ ਦੋ ਸ਼ਰਨਾਰਥੀਆਂ ਵਿਚਕਾਰ ਕੋਈ ਝਗੜਾ ਹੋ ਗਿਆ ਕਿ ਇੱਕ ਸ਼ਰਨਾਰਥੀ ਨੇ ਕਿਹਾ ਕਿ ਇਹ ਸਰਕਾਰ ਨੇ ਮੈਨੂੰ ਥਾਂ ਦਿੱਤਾ ਹੈਗਾ ਵਾ, ਜ਼ਮੀਨ ਦਿੱਤੀ ਹੈ, ਦੂਜਾ ਸ਼ਰਨਾਰਥੀ ਕਹਿ ਰਿਹਾ ਮੈਨੂੰ ਦਿੱਤਾ ਹੈ। ਤਾਂ ਉਹ ਦੋਨਾਂ 'ਚ ਆਪਸ ਵਿੱਚ ਲੜਾਈ ਝਗੜਾ ਹੋ ਗਿਆ ਅਤੇ ਇੱਕ ਨੇ ਦੂਜੇ ਨੂੰ ਕਤਲ ਕਰ ਦਿੱਤਾ। ਇਹ ਝਗੜਾ ਅਲਾਟਮੈਂਟ ਤੇ ਕਬਜ਼ੇ ਕਰਕੇ ਹੋਇਆ ਸੀ। ਲੋਕ ਆਪਸ ਵਿੱਚ ਦੁੱਖ ਭਰੀਆਂ ਗੱਲਾਂ ਕਰ ਰਹੇ ਸਨ। ਕਹਾਣੀਕਾਰ ਨੇ ਜਰਾ ਅੱਗੇ ਹੋ ਕੇ ਇੱਕ ਸਿਪਾਹੀ ਨੂੰ ਇਸ ਦੀ ਖਬਰ ਦਿੱਤੀ। ਉਹਨੇ ਸੋਚਿਆ ਕਿ ਮੈਂ ਸਿਪਾਹੀ ਨੂੰ ਦੱਸਦਾ ਵਾਂ ਕਿ ਆਹ ਚੀਜ਼ ਉੱਥੇ ਵਾਰਦਾਤ ਹੋ ਗਈ ਹੈ, ਤੁਸੀਂ ਉਹਦੀ ਹੈਲਪ ਕਰੋ। ਤਾਂ ਉਹ ਵਿਚਾਰਾ ਅੱਗੋਂ ਅੱਕਿਆ ਹੋਇਆ ਸੀ, ਕਿਉਂਕਿ ਡੇਲੀ ਹੀ ਉਹ ਕਈ ਇਹੋ ਜਿਹੀਆਂ ਵਾਰਦਾਤਾਂ ਵੇਖ ਰਿਹਾ ਸੀ ਕਿ ਲੋਕ ਸਿਰ ਫਿਰੇ ਹੋ ਗਏ ਸੀ, ਸਮਝ ਨਹੀਂ ਰਹੇ ਸੀ ਕਿਸੇ ਵੀ ਦੀ ਗੱਲ। ਤਾਂ ਉਸਨੇ ਕਿਹਾ, "ਖਾਣ ਖਸਮਾਂ ਨੂੰ, ਅਸੀਂ ਤਾਂ ਥੱਕ ਲੱਥੇ ਹਾਂ।" ਇਹਦਾ ਮਤਲਬ ਕਸੂਰ ਕਿਹਨਾਂ ਦਾ ਸਾਥ ਹੋ ਰਿਹਾ? ਲੋਕਾਂ ਦਾ ਹੋ ਰਿਹਾ ਨਾ, ਵੀ ਲੋਕ ਹੀ ਆਪਸ ਵਿੱਚ ਇੰਨੇ ਭੜਕ ਚੁੱਕੇ ਨੇ, ਪਿੱਛੇ ਲੱਗ ਚੁੱਕੇ ਨੇ ਕਿਸੇ ਦੇ। ਅੰਤ ਲੇਖਕ ਮਾਈ ਸੇਵਾ ਬਾਜ਼ਾਰ ਦੇ ਕੋਲ ਇੱਕ ਗਲੀ ਵਿੱਚ ਆਪਣੇ ਇੱਕ ਦੋਸਤ ਦੇ ਘਰ ਪੁੱਜਾ। ਉਹ ਇੱਕ ਬਹੁਤ ਪੁਰਾਣੇ ਸੱਤ ਮੰਜ਼ਲੇ ਮਕਾਨ ਵਿੱਚ ਰਹਿੰਦਾ ਸੀ। ਸੱਤ ਮੰਜ਼ਲਾਂ ਸੀ ਉਸ ਮਕਾਨ ਦੀਆਂ। ਲੇਖਕ ਉਸ ਦੀਆਂ ਪੁਰਾਣੀਆਂ ਪੌੜੀਆਂ ਚੜ੍ਹਦਾ ਅਤੇ ਆਪਣੇ ਦੋਸਤ ਦੇ ਨਿਵਾਸ ਬਾਰੇ ਪੁੱਛਦਾ ਉੱਪਰ ਚੜ੍ਹਦਾ ਗਿਆ। ਉਸ ਨੂੰ ਹਰ ਮੰਜ਼ਿਲ ਉੱਪਰ ਬੁੱਢੇ ਬੁੱਢੀਆਂ ਪਾਠ ਕਰਦੇ ਦਿਖਾਈ ਦਿੱਤੇ। ਇੱਥੇ ਉਹਨੇ ਥੋੜ੍ਹਾ ਜਿਹਾ ਵਿਅੰਗ ਵੀ ਕੀਤਾ ਕਿ ਵੇਖੋ, ਇੱਕ ਪਾਸੇ ਇੰਨਾ ਕਤਲੇਆਮ ਹੋ ਰਿਹਾ, ਇੰਨਾ ਕੁਝ ਹੋ ਰਿਹਾ, ਪਰ ਕਈਆਂ ਦਾ ਅਜੇ ਵੀ ਪਰਮਾਤਮਾ 'ਚ ਕਿੰਨਾ ਵਿਸ਼ਵਾਸ ਹੈ ਕਿ ਉਹ ਅਜੇ ਵੀ ਲਗਾਤਾਰ ਰਾਤ ਦਿਨ ਪਾਠ ਕਰ ਰਹੇ ਆ।
ਪਿਛਲੇ ਵਾਰੀ ਜਦੋਂ ਲੇਖਕ ਆਪਣੇ ਦੋਸਤ ਦੇ ਘਰ ਆਇਆ ਸੀ ਤਾਂ ਉਸਨੇ ਉਸਨੂੰ ਆਪਣੇ ਬਾਬਾ ਜੀ ਨਾਲ ਮਿਲਾਇਆ ਸੀ, ਜੋ ਹਰ ਸਮੇਂ ਇੱਕ ਕਮਰੇ ਵਿੱਚ ਰਹਿੰਦੇ ਸਨ ਤੇ ਹਰ ਸਮੇਂ ਪਾਠ ਕਰਦੇ ਰਹਿੰਦੇ ਸਨ। ਕਮਰਾ ਗੁਰੂ ਸਾਹਿਬ ਦੀਆਂ ਤਸਵੀਰਾਂ ਨਾਲ ਸਜਾਇਆ ਹੋਇਆ ਸੀ। ਹੁਣ ਲੇਖਕ ਸਭ ਤੋਂ ਉੱਪਰ ਵਾਲੀ, ਕਿਉਂਕਿ 7 ਮੰਜ਼ਿਲਾ ਸੀ ਨਾ ਉਹਦਾ ਮਕਾਨ, ਮਤਲਬ ਵੀ ਉੱਪਰ ਵਾਲੀ ਮੰਜ਼ਿਲ 'ਤੇ ਰਹਿੰਦਾ ਸੀ। ਹੁਣ ਲੇਖਕ ਸਭ ਤੋਂ ਉੱਪਰ ਵਾਲੀ ਮੰਜ਼ਿਲ ਵਿੱਚ ਆਪਣੇ ਦੋਸਤ ਦੇ ਘਰ ਪੁੱਜਾ। ਲੇਖਕ ਦਾ ਦੋਸਤ ਨੂੰ ਉਸਨੂੰ ਪਿਆਰ ਨਾਲ ਰਸੋਈ ਵਿੱਚ ਲੈ ਗਿਆ ਤੇ ਆਪਣੀ ਪਤਨੀ ਨੂੰ ਉਸਦੇ ਆਉਣ ਬਾਰੇ ਦੱਸਿਆ, ਪਰ ਉਹ ਪਾਠ ਕਰਦੀ ਹੋਣ ਕਰਕੇ ਨਾ ਬੋਲੀ। ਹਾਲਾਂਕਿ ਉਹ ਕਹਾਣੀਕਾਰ ਦੀ ਕਵਿਤਾ ਦੀ ਪ੍ਰਸ਼ੰਸਕ ਸੀ, ਕਿਉਂਕਿ ਕਹਾਣੀਕਾਰ ਜਿਹੜਾ ਹੈਗਾ ਉਸਨੇ ਕਵਿਤਾਵਾਂ ਵੀ ਲਿਖੀਆਂ ਸੀ ਤੇ ਜਿਹੜੀ ਉਸਦੀ ਘਰ ਵਾਲੀ ਸੀ ਦੋਸਤ ਦੀ ਮਿਸਿਜ਼, ਉਹ ਉਹਦੀ ਪ੍ਰਸ਼ੰਸਕ ਸੀ ਕਿ ਉਹ ਜਿਹੜਾ ਕਰਤਾਰ ਸਿੰਘ ਦੁੱਗਲ ਬਹੁਤ ਸੋਹਣੀਆਂ ਕਵਿਤਾਵਾਂ ਲਿਖਦਾ ਹੈ। ਇਸ ਪਿੱਛੋਂ ਉਹ ਕਹਾਣੀਕਾਰ ਨੂੰ ਹੋਰ ਵੀ ਉੱਪਰਲੇ ਕਮਰੇ ਵਿੱਚ ਲੈ ਗਿਆ ਤੇ ਇੱਥੋਂ ਸਾਹਮਣੇ ਹਰਿਮੰਦਰ ਸਾਹਿਬ ਦੇ ਦਰਸ਼ਨ ਹੋ ਰਹੇ ਸਨ। ਸਰੋਵਰ ਵਿੱਚ ਰੋਸ਼ਨੀਆਂ ਚਮਕ ਰਹੀਆਂ ਸਨ। ਲੋਕ ਸਿਰ ਨਿਵਾਈ ਵਹੀਰਾਂ ਕੱਤ ਕੇ ਅੰਦਰ ਜਾ ਰਹੇ ਸਨ। ਇੱਕ ਨਿਥਾਵੇਂ ਦੀ ਥਾਂ, ਨਿਤਾਣਿਆਂ ਦਾ ਤਾਣ, ਨਿਓਟਿਆਂ ਦੀ ਓਟ ਸੀ। ਰੱਬ ਆਪ ਇੱਥੇ ਬਿਰਾਜਮਾਨ ਸੀ। ਸੋਨੇ ਦੇ ਹਰਿਮੰਦਰ ਸਾਹਿਬ ਦਾ ਪ੍ਰਭਾਵ ਅਤਿਅੰਤ ਸ਼ਾਨਦਾਰ ਸੀ। ਖੁਸ਼ਬੂਆਂ ਦਾ ਪਸਾਰ ਹੋ ਰਿਹਾ ਸੀ। ਅਣਗਿਣਤ ਬੁੱਲ੍ਹੀਆਂ ਵਿੱਚੋਂ ਰੱਬ ਦਾ ਨਾਂ ਗੂੰਜ ਰਿਹਾ ਸੀ। ਉਹ ਇੱਕ ਕਟਾਕਸ਼ ਕਰ ਰਿਹਾ ਹੈ ਕਿ ਇੱਕ ਪਾਸੇ ਵੇਖੋ ਕਿ ਪਰਮਾਤਮਾ ਦਾ ਨਾਮ ਚੱਲ ਰਿਹਾ ਹੈ, ਹੈ ਨਾ, ਇੰਨੇ ਲੋਕੀ ਲੀਨ ਨੇ, ਤੇ ਦੂਜੇ ਪਾਸੇ ਵੇਖੋ ਕਤਲੇਆਮ ਹੋ ਰਿਹਾ ਹੈ। ਤੇ ਫਿਰ ਇਹੋ ਜਿਹੀ ਗੁਰੂ ਦੀ ਨਗਰੀ ਵਿੱਚ ਇਹ ਕਿੱਦਾਂ ਪੋਸੀਬਲ ਹੋ ਸਕਦਾ ਕਿ ਲੋਕਾਂ ਦਾ ਦਿਮਾਗ ਇੰਨਾ ਜਿਹੜਾ ਵਹਿਸ਼ੀਪਨ ਵਿੱਚ ਆ ਜਾਵੇ? ਇਹ ਸਭ ਕੁਝ ਪਿਛੋਕੜ ਵਿੱਚ ਲਾਊਡ ਸਪੀਕਰ ਵਿੱਚੋਂ ਮਿੱਠੀ ਮਧੁਰ, ਇੱਕਦਮ ਮੋਹਿਤ ਕਰ ਦੇਣ ਵਾਲੀ ਪਾਠ ਦੀ ਧੁਨੀ ਨਿਕਲ ਰਹੀ ਸੀ। ਲੇਖਕ ਦੇ ਦੋਸਤ ਨੇ ਦੱਸਿਆ ਕਿ ਇਹ ਪ੍ਰਵਾਹ ਅੱਠੇ ਪਹਿਰ ਚੱਲਦਾ ਰਹਿੰਦਾ ਹੈ ਤੇ ਪਾਠ ਦੀ ਅਣਟੁੱਟਵੀਂ ਰੀਤ ਮੁੱਢ ਕਦੀਮਾਂ ਤੋਂ ਚੱਲੀ ਆ ਰਹੀ ਵੀ ਜੋ ਮਰਜ਼ੀ ਹੋ ਜਾਏ ਦੁਨੀਆ 'ਚ, ਪਰ ਹਰਿਮੰਦਰ ਸਾਹਿਬ ਤੋਂ ਪਾਠ ਜਿਹੜਾ ਹੈਗਾ ਲਗਾਤਾਰ ਹੀ ਚੱਲਦਾ ਰਹਿੰਦਾ ਹੈਗਾ। ਲੇਖਕ ਨੇ ਕਿਹਾ ਕਿ ਕੀ ਇਹ ਉਹਨਾਂ ਦਿਨਾਂ ਵਿੱਚ ਵੀ ਇਸੇ ਤਰ੍ਹਾਂ ਚੱਲ ਰਿਹਾ ਸੀ ਜਦੋਂ ਚਾਰੇ ਪਾਸੇ ਬੰਬਾਂ ਨਾਲ ਧਰਤੀ ਕੰਬ ਰਹੀ ਸੀ, ਨਫ਼ਰਤ ਤੇ ਘਿਰਨਾ ਦੇ ਨਾਅਰੇ ਅਸਮਾਨ ਚੀਰ ਰਹੇ ਸਨ, ਮਕਾਨ ਸਾੜੇ ਜਾ ਰਹੇ ਸਨ, ਬੇਗੁਨਾਹਾਂ ਨੂੰ ਮਾਰਿਆ ਜਾ ਰਿਹਾ ਸੀ? ਲੇਖਕ ਦੇ ਦੋਸਤ ਨੇ ਉਸ ਦੀ ਗੱਲ ਨੂੰ ਬਦਲਦਿਆਂ ਕਿਹਾ, ਹਾਂ ਜੀ, ਉਦੋਂ ਵੀ ਇਹ ਪਾਠ ਇੰਝ ਹੀ ਹੁੰਦਾ ਰਿਹਾ, ਅਟੁੱਟ, ਅਖੰਡ, ਲਗਾਤਾਰ। ਇਸ ਪ੍ਰਕਾਰ ਇਸ ਕਹਾਣੀ ਦਾ ਵਿਸ਼ਾ ਜਿਹੜਾ ਹੈਗਾ ਵਾ 1947 ਦੇ ਭਿਆਨਕ ਘੱਲੂਘਾਰੇ ਦੀ ਦਰਦਨਾਕ ਝਾਕੀ ਤੋਂ ਕਹਾਣੀਕਾਰ ਦੇ ਮਨ ਵਿੱਚ ਪੈਦਾ ਹੋਏ ਦੁੱਖ ਨੂੰ ਪੇਸ਼ ਕਰਨਾ ਹੈ ਤੇ ਨਾਲ ਹੀ ਮਨੁੱਖਤਾ ਨੂੰ ਅਜਿਹੀਆਂ ਪਸ਼ੂ ਬਿਰਤੀਆਂ ਨੂੰ ਤਿਆਗਣ ਦੀ ਪ੍ਰੇਰਨਾ ਦੇਣਾ ਹੈ। ਇਸ ਪ੍ਰਕਾਰ ਜਿਹੜਾ ਇਸ ਕਹਾਣੀ ਦਾ ਜਿਹੜਾ ਵਿਸ਼ਾ ਵਾ ਉਹ ਇਤਿਹਾਸਕ ਵੀ ਆ, ਰੀਅਲ ਹੋਇਆ, ਵਾਪਰਿਆ ਹੈ, ਉਹਨੇ ਅੱਖੀਂ ਡਿੱਠਾ ਵੇਖਿਆ ਹੈ ਤੇ ਮਹੱਤਵਪੂਰਨ ਵੀ ਹੈ।